ਅੱਜ ਹਲਕਾ ਨਾਭਾ ਤੋਂ ਅਕਾਲੀ ਦਲ ਦੇ ਇੰਚਾਰਜ ਮੱਖਣ ਸਿੰਘ ਲਾਲਕਾ ਨੇ ਪਾਰਟੀ ਵਰਕਰਾਂ ਤੇ ਅਹੁਦੇਦਾਰਾਂ ਨਾਲ ਮਿਲ ਕੇ ਰੋਡ ਜਾਮ ਕਰਦਿਆਂ ਪੰਜਾਬ ਸਰਕਾਰ ਦੇ ਖਿਲਾਫ ਧਰਨਾ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਆਪ ਦੁਆਰ ਸਰਕਾਰ ਬਣਨ ਉਪਰੰਤ ਅੱਜ ਤੱਕ ਨਾਭਾ ਗੋਬਿੰਦਗੜ੍ਹ ਦੀ ਬੁਰੀ ਤਰ੍ਹਾਂ ਟੁੱਟ ਚੁੱਕੀ ਸੜਕ ਦੀ ਰਿਪੇਅਰ ਤੱਕ ਨਹੀਂ ਕੀਤੀ। ਇਸੇ ਹੀ ਤਰ੍ਹਾਂ ਨਾਭਾ ਦੇ ਇਤਿਹਾਸਿਕ ਗੁਰਦੁਆਰਾ ਘੋੜਿਆਂ ਵਾਲਾ ਸਾਹਿਬ ਵਾਲੀ ਸੜਕ ਦਾ ਵੀ ਬਹੁਤ ਮਾੜਾ ਹਾਲ ਹੈ ਅਤੇ ਹਰ ਰੋਜ਼ ਸੰਗਤ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਣ ਆਉਂਦੀ ਹੈ ਤੇ ਸੰਗਤ ਨੂੰ ਸੜਕ ਦੀ ਮਾੜੀ ਹਾਲਤ ਦੇ ਕਾਰਨ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਕਰਕੇ ਹਰ ਰੋਜ਼ ਐਕਸੀਡੈਂਟ ਹੋ ਰਹੇ ਨੇ ਅਤੇ ਲੋਕ ਆਪਣੀ ਜਾਨੀ ਮਾਲੀ ਨੁਕਸਾਨ ਕਰਵਾ ਰਹੇ ਨੇ ਅਤੇ ਸਰਕਾਰ ਦੇ ਦੁਆਰਾ ਸੜਕ ਦੀ ਰਿਪੇਅਰ ਦੇ ਵੱਡੇ ਵੱਡੇ ਇਸ਼ਤਿਹਾਰੀ ਦਾਅਵੇ ਕੀਤੇ ਗਏ ਨੇ, ਪਰ ਸੜਕ ਦੀ ਰਿਪੇਅਰ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈ। ਉਹਨਾਂ ਨੇ ਕਿਹਾ ਕਿ ਸਰਕਾਰ ਨੇ ਚੋਣਾਂ ਦੇ ਦੌਰਾਨ ਗਰੰਟੀ ਵਾਅਦਾ ਕੀਤਾ ਸੀ ਕਿ ਔਰਤਾਂ ਨੂੰ 1-1 ਹਜ਼ਾਰ ਰੁਪਏ ਪ੍ਰਤੀ ਮਹੀਨਾ ਦਿੱਤਾ ਜਾਵੇਗਾ, ਪਰ ਕਿਸੇ ਨੂੰ ਕੁਝ ਨਹੀਂ ਮਿਲਿਆ। ਸੋ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਦੇ ਲਈ ਅੱਜ ਨਾਭਾ ਸ਼ਹਿਰ ਵਿਖੇ ਧਰਨਾ ਦਿੱਤਾ ਗਿਆ।
ਜਿਹੜਾ ਕਿ ਹਾਏ ਹਾਏ ਕਰ ਰਹੇ ਆ, ਨਾਭੇ ਦੇ ਲੋਕ ਦੁਖੀ ਹੋਏ ਹੋਏ ਨੇ। ਨਾਭਾ ਜਿਹੜਾ ਹੈਗਾ ਤਬਾਹ ਹੋ ਚੁੱਕਿਆ, ਨਾਭਾ ਸਭ ਤੋਂ ਭੈੜਾ ਸ਼ਹਿਰ ਬਣ ਚੁੱਕਿਆ, ਜਦੋਂ ਕਿ ਰਿਆਸਤੀ ਸ਼ਹਿਰ ਹੈ। ਇਸ ਸ਼ਹਿਰ ਦੀਆਂ ਦੁਨੀਆ ਵਿੱਚ ਗੱਲਾਂ ਚੱਲਦੀਆਂ ਸਨ, ਪਰ ਇਸ ਸ਼ਹਿਰ ਦੀ ਇੰਡਸਟਰੀ ਅੱਜ ਤਬਾਹ ਹੋ ਰਹੀ ਹੈ। ਇਸ ਸ਼ਹਿਰ ਦੇ ਕਾਰੋਬਾਰ ਤਬਾਹ ਹੋ ਰਹੇ ਨੇ, ਕਿਉਂਕਿ ਜਦੋਂ ਸੜਕਾਂ ਟੁੱਟ ਜਾਣ ਤਾਂ ਫਿਰ ਉਹ ਕਾਰੋਬਾਰ ਦੇ ਉੱਪਰ ਅਸਰ ਪੈਂਦਾ, ਲੋਕਾਂ ਦੇ ਕੰਮਾਂ ਕਾਰਾਂ ਤੇ ਅਸਰ ਪੈਂਦਾ। ਸੜਕਾਂ ਨਹੀਂ ਬਣ ਰਹੀਆਂ, ਜਿਹੜੀਆਂ ਲੋਕਾਂ ਨੂੰ ਪੈਨਸ਼ਨਾਂ ਦੇਣੀਆਂ ਸੀਗੀਆਂ ਉਹ ਨਹੀਂ ਦਿੱਤੀਆਂ ਜਾ ਰਹੀਆਂ। ਇਹ ਜਿਹੜੀਆਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਮਹੀਨਾ ਦੇਣਾ ਸੀ, ਉਹ ਨਹੀਂ ਦਿੱਤਾ ਜਾ ਰਿਹਾ। 26-26 ਹਜ਼ਾਰ ਰੁਪਏ ਇੱਕ ਇੱਕ ਬੀਬੀ ਦਾ ਪੈਂਡਿੰਗ ਹੋ ਗਿਆ।
ਇਹ ਕਾਰਨ ਕਿਹਨੂੰ ਦੱਸਦੇ ਹੋ ਤੁਸੀਂ ਇਹ ਸਾਰੀਆਂ ਚੀਜ਼ਾਂ?
ਸੋ ਇਹ ਗੱਲ ਕਹਿਣੀ ਚਾਹੁੰਦੇ ਹਾਂ, ਮੁੱਖ ਮੰਤਰੀ ਜਿਹੜਾ ਗੱਪੀ, ਜਿਨ੍ਹਾਂ ਨੇ ਝੂਠ ਬੋਲ ਕੇ ਸਰਕਾਰ ਬਣਾਇਆ, ਉਹ ਸਰਕਾਰ ਹੁਣ ਜਾਗੇ, ਲੋਕਾਂ ਦੇ ਕੰਮ ਕਰੇ। ਜਿਹੜੇ ਕਾਰਡ ਲੋਕਾਂ ਦੇ ਕੱਟੇ, ਉਹ ਇੱਕ ਇੱਕ ਸਾਲ ਦਾ ਰਾਸ਼ਨ ਇਹਨਾਂ ਨੇ ਖਾ ਲਿਆ। ਜਿਹੜਾ ਕਹਿੰਦੇ ਘਰ ਘਰ ਰਾਸ਼ਨ ਲੈ ਕੇ ਜਾਵਾਂਗੇ, ਉਹ 5-5 ਕਿਲੋ 10-10 ਜੀਆਂ ਨੂੰ ਦਿੰਦੇ ਫਿਰਦੇ ਨੇ। ਸੋ ਅਸੀਂ ਇਹਨਾਂ ਗੱਲਾਂ ਦੀ ਨਿਖੇਧੀ ਕਰਦੇ ਹਾਂ ਤੇ ਸਰਕਾਰ ਨੂੰ ਜਗਾਉਣ ਵਾਸਤੇ ਆਏ ਹਾਂ।
ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਜੀ, ਸਿਰਫ ਆਪਾਂ ਨੇ ਅੱਧਾ ਘੰਟਾ ਹੀ ਬੈਠਣਾ ਉਰੇ, ਥੋੜੇ ਜਿਹੇ ਬੁਲਾਰੇ ਨੇ।
ਜਿਹੜਾ ਐਮਐਲਏ ਆ ਇੱਥੇ ਦਾ, ਉਹ ਦੂਸਰੇ ਤੀਸਰੇ ਦਿਨ ਕੈਨੇਡਾ ਜਾ ਵੜਦਾ।
ਸਭ ਤੋਂ ਪਹਿਲਾਂ ਬੇਨਤੀ ਕਰਦੇ ਆ, ਸਾਡੇ ਨਾਭੇ ਦੇ ਨਵੇਂ ਪ੍ਰਧਾਨ ਬਣੇ ਨਾਭਾ ਸ਼ਹਿਰੀ ਗੁਰਸੇਵਕ ਸਿੰਘ ਜੀ ਗੋਲੂ ਜੀ, ਪਹਿਲਾਂ ਤਾਂ ਉਹਨਾਂ ਨੂੰ ਵਧਾਈ ਦਿੰਦੇ ਆ, ਫਿਰ ਆਉਣ ਤੇ 5 ਮਿੰਟ ਵਾਸਤੇ ਆਪਣੇ ਵਿਚਾਰ ਸੰਗਤ ਅੱਗੇ ਪੇਸ਼ ਕਰਨ।
ਉਹਨੂੰ ਪੁੱਛਣਾ ਚਾਹੁੰਦੇ ਹਾਂ ਕਿ ਤੈਨੂੰ ਲੋਕਾਂ ਨੇ ਇੱਥੇ ਦਾ ਨੇ ਚੁਣਿਆ, ਤੂੰ 5 ਲੱਖ ਰੁਪਏ ਹਰੇਕ ਮਹੀਨੇ ਜਾ ਕੇ ਖਰਚ ਕਰਦਾ, ਕਿੱਥੋਂ ਪੈਸਾ ਆ ਰਿਹਾ, ਕਿਹੜੀਆਂ ਲੋਕਾਂ ਤੋਂ ਤੇਰੀ ਕੋਲ ਕਿਹੜੀ ਖੱਟ ਸੀ? ਜੇ ਤੇਰਾ ਬਾਪੂ ਸਾਈਕਲ ਚਲਾਉਂਦਾ ਸੀ ਤਾਂ ਸਾਈਕਲ ਦੀ ਪੈਂਚਰ ਲਾ ਕੇ ਤਾਂ 5 ਲੱਖ ਰੁਪਏ ਮਹੀਨੇ ਦਾ ਖਰਚ ਨਹੀਂ ਕੀਤਾ ਜਾ ਸਕਦਾ।
ਪੰਜਾਬ ਸਰਕਾਰ ਮੁਰਦਾਬਾਦ,
ਸੋ ਇਸ ਕਰਕੇ ਸਰਕਾਰ ਨਿਕੰਮੀ, ਸਰਕਾਰ ਨੂੰ ਹਾਏ ਹਾਏ ਕਰਨ ਵਾਸਤੇ ਆਏ ਹਾਂ।
ਭਗਵੰਤ ਮਾਨ ਮੁਰਦਾਬਾਦ।
ਸਰਕਾਰ ਹਰ ਪਾਸਿਓਂ ਫੇਲ ਹੋ ਚੁੱਕੀ ਹੈ। ਅੱਜ ਕੋਈ ਵੀ ਵਿਅਕਤੀ ਸੁਰੱਖਿਅਤ ਨਹੀਂ ਹੈ।
ਗੁਰਸੇਵਕ ਸਿੰਘ ਜੀ ਗੋਲੂ।
ਲੋਕਾਂ ਦੀਆਂ ਧੀਆਂ ਭੈਣਾਂ ਦੇ ਕਾਂਟੇ, ਲੋਕਾਂ ਦੇ ਜਿਹੜੇ ਕਿ ਕਿਸੇ ਦੀਆਂ ਟੂੰਬਾਂ ਲਾਹ ਜਾਂਦੇ ਨੇ, ਕਿਸੇ ਦਾ ਬੈਗ ਖੋਹ ਕੇ ਲੈ ਜਾਂਦੇ ਨੇ।
ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਪਹੁੰਚੇ ਹੋਗੇ। ਹਲਕਾ ਇੰਚਾਰਜ ਸਾਹਿਬ ਲਾਲਕਾ ਸਾਹਿਬ ਦੀ ਅਗਵਾਈ ਦੇ ਵਿੱਚ ਅੱਜ ਆਪਾਂ ਧਰਨਾ ਦੇ ਰਹੇ ਹਾਂ, ਕਿਉਂਕਿ ਬਹੁਤ
ਇਹਨਾਂ ਅਨਕੰਟਰੋਲ ਹੋ ਚੁੱਕੀ ਹੈ ਪੰਜਾਬ ਸਰਕਾਰ। ਕੰਟਰੋਲ ਹੋਵੇ ਤੇ ਲੋਕਾਂ ਦਾ ਕੰਟਰੋਲ ਕਰਕੇ ਲੋਕਾਂ ਦੀ
ਲਾਲਕਾ ਸਾਹਿਬ
ਸਮੱਸਿਆਵਾਂ ਨੇਗੀਆਂ
ਜਾਨ ਮਾਲ ਦੀ ਰਾਖੀ ਕਰੋ।
ਕਹਿੰਦੇ ਨੇ ਕਿ ਸੜਕਾਂ ਦਾ ਕੰਮ ਜਲਦੀ ਸ਼ੁਰੂ ਹੋ ਰਿਹਾ, ਹਰ ਵਾਰ ਇਹੀ ਗੱਲ
ਨਾਭੇ ਸ਼ਹਿਰ ਦੀਆਂ। ਹੁਣ ਤਾਂ ਇਹਨਾਂ ਨੂੰ ਬਣਿਆ
ਇਹ
ਕਹੀ ਜਾ ਰਹੀ ਹੈ।
ਵੀ 2 ਸਾਲ ਹੋ ਗਏ ਨੇ ਲਗਭਗ, ਤੇ ਜਿਹੜੀ ਸੜਕ ਦਾ ਇਹ ਰੌਲਾ ਚੱਲ ਰਿਹਾ ਆ ਭਵਾਨੀਗੜ੍ਹ ਤੋਂ ਲੈ ਕੇ ਭਾਦਸੋਂ ਤੱਕ ਅਤੇ ਨਾਭਾ ਸ਼ਹਿਰ ਦੀਆਂ ਵੱਖ-ਵੱਖ ਸੜਕਾਂ ਨੇ, ਜਿਵੇਂ ਘੋੜਿਆਂ ਵਾਲੇ ਗੁਰਦੁਆਰਾ ਸਾਹਿਬ ਵਾਲੀਆਂ ਨਾ, ਆਪਾਂ ਭਾਦਸੋਂ ਤੋਂ ਭਵਾਨੀਗੜ੍ਹ ਵਾਲੀ ਜਿਹੜੀ ਸੜਕ ਹੈ, ਆਪਾਂ ਦੇਖਿਆ ਕਿ ਉਰੇ ਦੋ ਲੀਡਰਾਂ ਦੇ ਵਿਚਕਾਰ ਕਿੰਨੀ ਖਿੱਚੋਤਾਣ ਚੱਲੀ ਆ।
ਪਿਛਲੇ 2 ਸਾਲਾਂ ਤੋਂ ਸੁਣਦੇ ਆ ਰਹੇ ਹਾਂ, ਕਾਂਗਰਸ ਦਾ 5 ਸਾਲਾਂ ਤੋਂ ਸੁਣਦੇ ਆ ਰਹੇ ਹਾਂ, ਅਸੀਂ 7 ਸਾਲਾਂ ਤੋਂ ਸੁਣਦੇ ਆ ਰਹੇ ਹਾਂ। ਇਹ ਕੁਝ ਵੀ ਨਹੀਂ ਹੋਇਆ, ਟਸ ਤੋਂ ਮਸ ਨਹੀਂ ਹੋਇਆ। ਜੇ ਇਸ ਕੋ ਹੁੰਦਾ ਤਾਂ ਆਪਾਂ ਨੂੰ ਨਜ਼ਰ ਆਉਂਦਾ ਤੇ ਫਿਰ ਸਾਨੂੰ ਆਹ ਧਰਨੇ ਦੇਣ ਦੀ ਲੋੜ ਨਾ ਪੈਂਦੀ। ਸੋ ਅੱਜ ਪਿੰਡਾਂ ਦੀਆਂ ਸੜਕਾਂ ਵੀ ਖਤਮ ਹੋ ਗਈਆਂ, ਟੋਟਲ ਦੇ ਟੋਟਲ ਖਤਮ ਹੋ ਚੁੱਕੇ ਨੇ। ਸੋ ਇਸ ਕਰਕੇ ਚੇਤਾਵਨੀ ਦਿੰਦੇ ਹਾਂ, ਜੇ ਇਸ ਤਰ੍ਹਾਂ ਹੀ ਰਹੇ ਤਾਂ ਇਹਨਾਂ ਦੇ ਘਰਾਂ ਦੇ ਅੱਗੇ ਧਰਨੇ ਦੇਵਾਂਗੇ, ਇਹਨਾਂ ਨੂੰ ਨਿਕਲਣਾ ਬੰਦ ਕਰਾਂਗੇ।
ਕੋਈ ਕਹਿ ਦਿੰਦਾ ਕਿ 55 ਕਰੋੜ ਰੁਪਏ ਦੇ ਵਿੱਚ ਇਹ ਪਾਸ ਹੋ ਗਈ, ਕੱਲ੍ਹ ਨੂੰ ਸ਼ੁਰੂ ਹੋਣੀ ਆ, ਪਰਸੋਂ ਸ਼ੁਰੂ ਹੋਣੀ ਆ, ਪਰ ਹਾਂ ਅੱਜ ਤੱਕ ਕੱਲ੍ਹ ਦੇ ਪਰਸੋਂ ਹੀ ਨਹੀਂ ਆਈ ਇਹਨਾਂ ਦੀ।
ਲਾਲਕਾ ਸਾਹਿਬ, 1000 ਰੁਪਏ ਔਰਤਾਂ ਨੂੰ ਦੇਣ ਦਾ ਵਾਅਦਾ ਕੀਤਾ ਸੀ ਸਰਕਾਰ ਨੇ।
1000 ਦੇਣਾ ਜਿਹੜਾ ਪਿਛਲਾ ਵੀ ਬਕਾਇਆ ਨਾਲ ਉਹ ਵੀ ਦੇਵੇ, 1000 ਰੁਪਏ ਮਹੀਨਾ ਵੀ, ਤੇ ਨਾਲ ਜਿਹੜਾ ਪਿਛਲੇ 26-26 ਮਹੀਨਿਆਂ ਦੇ ਪੈਸੇ ਨੇ ਲੋਕਾਂ ਦੇ, ਉਹ ਵੀ ਪੈਸੇ ਲੋਕਾਂ ਦੇ ਅਸੀਂ ਡਿਮਾਂਡ ਕਰਦੇ ਹਾਂ ਕਿ ਬੀਬੀਆਂ ਨੂੰ ਉਹ ਉਹਨਾਂ ਦੇ ਖਾਤੇ 'ਚ ਪਾਏ ਜਾਣ।
ਸੋ ਘੋੜਿਆਂ ਵਾਲੀ ਗੁਰਦੁਆਰੇ ਵਾਲੀ ਸੜਕ ਹੈ, ਜਿੱਥੇ ਧਾਰਮਿਕ ਆਪਣੇ ਸਭ ਨਾਲੋਂ ਵੱਡਾ ਇਤਿਹਾਸਕ ਗੁਰਦੁਆਰਾ ਸਾਹਿਬ ਹੈ, ਉਹ ਸੜਕ ਨੂੰ ਵੀ ਆਪਾਂ ਦੇਖਦੇ ਹਾਂ ਕਿੰਨਾ ਚਿਰ ਹੋ ਗਿਆ ਉਹ ਸੜਕ ਜਿਉਂ ਦੀ।
ਦੀ ਨੌਬਤ ਆ ਗਈ।
ਅੱਜ ਯੂਥ ਅਕਾਲੀ ਦਲ ਵੱਲੋਂ ਧਰਨਾ ਦਿੱਤਾ ਜਾ ਰਿਹਾ। ਨਾਭਾ ਜਿਹੜੀ ਗੋਬਿੰਦਗੜ੍ਹ ਨੂੰ ਸੜਕ ਜਾਂਦੀ ਆ ਭਵਾਨੀਗੜ੍ਹ ਤੋਂ, ਉਹਦਾ ਬਹੁਤ ਬੁਰਾ ਹਾਲ ਆ। ਬਹੁਤ ਵੱਡੇ ਵੱਡੇ ਟੋਏ ਪਏ ਨੇ। ਸਰਕਾਰ ਨੇ ਵਾਅਦੇ ਕਰੇ ਸੀਗੇ ਵੀ ਇਹ ਅਸੀਂ ਵਿਕਾਸ ਕਰਾਂਗੇ। ਜਿਹੜਾ ਇਸ ਨਾਭੇ ਦੇ ਸੜਕ ਜਾਂਦੀ ਇਹਦਾ ਬੁਰਾ ਹਾਲ ਆ। ਇਸ ਨੂੰ ਬਣਾਉਣ ਦੇ ਸੰਬੰਧ ਦੇ ਵਿੱਚ ਵੀ ਇਹ ਬਣਾਈ ਜਾਵੇ, ਕਿਉਂਕਿ ਗਰੰਟਾਂ ਕਈ ਵਾਰ ਦਿਖਾਈਆਂ ਗਈਆਂ ਨੇ ਵੀ ਇਹ ਸੜਕ ਦੀਆਂ ਅਸੀਂ ਪਾ ਚੁੱਕਿਆ, ਇਹਦਾ ਮੁਰੰਮਤ ਸ਼ੁਰੂ ਕਰਾਂਗੇ, ਪਰ ਕੰਮ ਨਹੀਂ ਸ਼ੁਰੂ ਹੋਇਆ। ਪਤਾ ਨਹੀਂ ਉਹ ਗੱਲਾਂ ਹੀ ਸੀਗੀਆਂ। ਇਸ ਨੂੰ ਬਣਾਉਣ ਦੇ ਸੰਬੰਧ ਵਿੱਚ ਇਸ ਧਰਨਾ ਲਾਇਆ ਗਿਆ। ਅਕਾਲੀ ਦਲ ਦੇ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ ਜੀ ਦੀ ਅਗਵਾਈ ਵਿੱਚ ਲੱਗਿਆ ਤੇ ਹੋਰ ਵੀ ਬਹੁਤ ਕੰਮ ਨੇ ਜਿਹੜੇ ਰੁਕੇ ਪਏ ਨੇ, ਉਹਨਾਂ ਨੂੰ ਕਰਵਾਉਣ ਦੇ ਸੰਬੰਧ ਦੇ ਵਿੱਚ, ਕਿਉਂਕਿ ਜਿਹੜੀ ਇਹ ਸੜਕ ਆ ਇਹ ਸ਼੍ਰੋਮਣੀ ਅਕਾਲੀ ਦਲ ਦੀ ਬਣਾਈ ਹੋਈ ਸੀਗੀ, ਉਸ ਤੋਂ ਬਾਅਦ ਨਹੀਂ ਬਣੀ। ਉਸ ਤੋਂ ਬਾਅਦ 5 ਸਾਲ ਇੱਥੇ ਸਰਕਾਰ ਕਾਂਗਰਸ ਦੀ ਵੀ ਰਹੀ ਆ, ਹੁਣ 2 ਸਾਲ ਆਮ ਪਾਰਟੀ ਸਰਕਾਰ ਨੂੰ ਹੋ ਗਏ। ਅਕਾਲੀ ਦਲ ਦੀ ਬਣਾਈ ਹੋਈ ਸੜਕ ਹੀ ਚੱਲ ਰਹੀ ਆ, ਜੋ ਕਿ 10-12 ਸਾਲ ਹੋ ਗਏ ਸੜਕ ਬਣੀ ਨੂੰ। ਤੇ ਅੱਜ ਅਸੀਂ ਇਸ ਧਰਨਾ ਲਾ ਕੇ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਵੀ ਇਹ ਸੜਕ ਦਾ ਜਲਦੀ ਤੋਂ ਜਲਦੀ ਕੰਮ ਸ਼ੁਰੂ ਕਰਿਆ ਜਾਵੇ ਤੇ ਸੜਕ ਦੇ ਵਿੱਚ ਰਾਹਗਾਰੀ ਜਿਹੜੇ ਜਾਂਦੇ ਨੇ ਉਹਨਾਂ ਨੂੰ ਜਿਹੜੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ, ਉਹ ਸੜਕਾਂ ਦੇ ਵਿੱਚ ਐਡੇ ਐਡੇ ਟੋਇਆਂ ਵੀ ਗੱਡੀਆਂ ਦੇ ਟਾਇਰ ਵਿੱਚ ਲੱਗ ਲੱਗ ਕੇ ਗੱਡੀਆਂ ਦਾ ਐਕਸਲ ਵਗੈਰਾ ਟੁੱਟ ਜਾਂਦਾ, ਸਾਰਾ ਕੰਮ ਰੁਕਿਆ ਜਾਂਦਾ ਜੇ ਕੋਈ ਵਾਹਨ ਜਾਂਦਾ, ਤਾਂ ਉਸ ਨੂੰ ਬਣਾਉਣ ਦੇ ਸੰਬੰਧ ਵਿੱਚ ਇਹ ਧਰਨਾ ਲਾਇਆ ਗਿਆ ਜੀ।
ਇਹ ਗੁਰਦੁਆਰਾ ਸਾਹਿਬ ਦੀ ਜੋ ਸੰਗਤ ਆਉਂਦੀ ਹੈ, ਉਹਨਾਂ ਨੂੰ ਵੀ ਬੜੀ ਮੁਸ਼ਕਲ ਆਉਂਦੀ ਹੈ।
ਹਾਂ, ਜਿਹੜੀ ਗੁਰਦੁਆਰਾ ਸਾਹਿਬ ਦੀ ਸੜਕ ਆ ਆਪਣੇ ਘੋੜਿਆਂ ਵਾਲੇ ਗੁਰਦੁਆਰੇ ਦੀ, ਉਹ ਵੀ ਵਾਅਦਾ ਕੀਤਾ ਸੀ ਵੀ ਅਸੀਂ ਸਰਕਾਰ ਬਣਦੇ ਸੜਕ ਨੂੰ ਬਣਾਵਾਂਗੇ, ਕਿਉਂਕਿ ਉੱਥੇ ਕਈ ਵਾਰ ਖੜ੍ਹ ਕੇ ਕਿਹਾ ਵੀ ਗਿਆ ਸੀ ਵੀ ਜਦੋਂ ਸਰਕਾਰ ਬਣ ਕੇ ਅਸੀਂ ਸੜਕ ਨੂੰ ਬਣਾਵਾਂਗੇ। ਉਹ ਸੜਕ ਵੀ ਬਣਾਉਣ ਵਾਲੀ ਆ, ਉਸ ਦਾ ਵੀ ਬਹੁਤ ਬੁਰਾ ਹਾਲ ਆ ਸੜਕ ਦਾ, ਕਿਉਂਕਿ ਜਿਹੜੇ ਵਿਕਾਸ ਹੋਏ ਆ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਹੀ ਹੋਏ ਹੋਏ ਆ, ਉਸ ਤੋਂ ਬਾਅਦ ਕੋਈ ਐਡਾ ਵਿਕਾਸ ਨਹੀਂ ਹੈਗਾ। ਸਾਰਾ ਕੰਮ ਉੱਥੇ ਦੀ ਉੱਥੇ ਖੜ੍ਹਾ। ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਗਈ ਸੀ, ਉੱਥੇ ਦੀ ਉੱਥੇ ਸਾਰਾ ਕੰਮ ਖੜ੍ਹਾ।
ਇਹ ਧਰਨਾ ਇਹ ਸਾਫ਼ ਹੀ ਦਿਖਦਾ ਪਿਆ ਲੋਕਾਂ ਨੂੰ, ਪਬਲਿਕ ਹੈਰਾਨ ਹੋ ਰਹੀ ਹੈ ਪੰਜਾਬ ਦੀ ਤੇ ਡਿਵੈਲਪਮੈਂਟ ਦੇ ਨਾਂ ਤੇ ਲੋਕਾਂ ਨਾਲ ਧੋਖਾ ਕੀਤਾ ਜਾ ਰਿਹਾ, ਕਰੋੜਾਂ ਰੁਪਇਆ ਪੰਜਾਬ ਦਾ ਖਾਧਾ ਜਾ ਰਿਹਾ। ਹੁਣ ਨਾਭੇ ਦੀਆਂ ਸੜਕਾਂ ਦੀ ਹਾਲ ਦੇਖ ਲਓ, ਭਵਾਨੀਗੜ੍ਹ ਵਾਲੀ ਰੋਡ ਹੋ ਗਈ, ਭਾਦਸੋਂ ਵਾਲੀ ਰੋਡ ਹੋ ਗਈ, ਲੱਖਾਂ ਦੀ ਰੋਡ 'ਤੇ ਰੋਜ਼ ਸੰਗਤ ਲੰਘਦੀ ਆ ਉੱਥੋਂ। ਡੇਲੀ ਦੇ ਐਕਸੀਡੈਂਟ ਨੇ, ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕੀਤਾ ਜਾ ਰਿਹਾ। ਡਿਵੈਲਪਮੈਂਟ ਦੇ ਨਾਂ 'ਤੇ ਲੋਕਾਂ ਨੂੰ ਇੱਕ ਲੋਲੀਪੌਪ ਦਿੱਤਾ ਹੋਇਆ ਕਿ ਮੂੰਹ ਨਾਲ ਬੋਲੀ ਜਾਂਦੇ ਨੇ ਕਿ ਅਸੀਂ ਨੇ ਆਹ ਕਰਤਾ, ਉਹ ਕਰਤਾ, ਕਰਨ ਨੂੰ ਕੁਛ ਵੀ ਨਹੀਂ ਹੈਗਾ। ਨਾ ਤਾਂ ਕੋਈ ਸਕੀਮ ਪਬਲਿਕ ਨੂੰ ਮਿਲਦੀ ਪਈ ਹੈ, ਨਾ ਹੀ ਪਿੰਡਾਂ ਦਾ ਵਿਕਾਸ ਹੋ ਰਿਹਾ, ਨਾ ਸ਼ਹਿਰਾਂ ਦਾ ਵਿਕਾਸ ਹੋ ਰਿਹਾ। ਇੱਕ ਨਾਂ ਦੇ ਝੂਠ ਦੇ ਨਾਂ 'ਤੇ ਇਹਨਾਂ ਦੀਆਂ ਗੱਲਾਂ ਚੱਲਦੀਆਂ ਨੇ ਇਹਨਾਂ ਦੀਆਂ।
ਕੀ ਸਮਝਦੇ ਹੋ ਜੋ ਜਿਹੜੀ ਘੋੜਿਆਂ ਵਾਲਾ ਗੁਰਦੁਆਰਾ ਸਾਹਿਬ ਦੀ ਸੜਕ ਹੈ, ਉਹ ਕਿਉਂ ਨਹੀਂ ਬਣ ਰਹੀ ਹੈ?
ਦੇਖੋ, ਮੇਨ ਘੋੜਿਆਂ ਗੁਰਦੁਆਰਾ ਸਾਹਿਬ ਧਾਰਮਿਕ ਸਥਾਨ ਆਪਣਾ, ਅਤੇ ਉੱਥੇ ਦੀ ਸੜਕ ਦਾ ਇੰਨਾ ਮਾੜਾ ਹਾਲ ਹੈ। ਨਾਲ ਇੱਕ ਇਹਨਾਂ ਨੇ ਖਾਨਾ ਪੂਰਤੀ ਕਰਨ ਦੇ ਨਾਂ 'ਤੇ ਉੱਥੇ ਨਾਲੇ ਨੂੰ ਪੂਰ ਦਿੱਤਾ, ਪੂਰ ਕੇ ਉਹਦੇ 'ਚ ਮਿੱਟੀ ਮੁੱਟੀ ਪਾ ਕੇ ਅਤੇ ਟੋਏ ਰੋੜੇ ਰਾੜੇ ਸੁੱਟਦੇ ਅਤੇ ਪਬਲਿਕ ਆਉਣ ਜਾਣ ਨੂੰ ਬਹੁਤ ਦਿੱਕਤ ਆਉਂਦੀ ਹੈ। ਅਤੇ ਮੇਨ ਇਹਨਾਂ ਨੂੰ ਸੋਚਣਾ ਚਾਹੀਦਾ, ਗੁਰਦੁਆਰੇ ਨੂੰ ਰਾਹ ਜਾਂਦਾ ਉੱਥੇ ਸਫਾਈ ਹੋਣਾ, ਕੂੜੇ ਦੇ ਡੰਪ ਲਾਏ ਹੁੰਦੇ ਨੇ ਉੱਥੇ ਇਹਨਾਂ ਦੇ। ਸਰਕਾਰ ਦੀਆਂ ਨਾਕਾਮੀਆਂ ਸਾਹਮਣੇ ਆ ਰਹੀਆਂ ਨੇ ਪਬਲਿਕ ਦੇ, ਅਤੇ ਇਸ ਕਰਕੇ ਅਕਾਲੀ ਦਾ ਤਾਂ ਪੂਰਾ ਠੋਕ ਕੇ ਇਹਨਾਂ ਦਾ ਵਿਰੋਧ ਕਰ ਰਹੇ ਆ ਕਿ ਇਹ ਡਿਵੈਲਪਮੈਂਟ ਕਰਨ, ਪੈਸਾ ਨਾ ਖਾਣ ਪਬਲਿਕ ਦਾ, ਕਿਉਂਕਿ ਟੈਂਡਰ ਲੈ ਲੈਂਦੇ ਨੇ, 75 ਰੁਪਈਆ ਨਹੀਂ ਲੱਗਿਆ ਹੈਗਾ, ਅਤੇ ਉਹ ਇਹ ਹਰ ਵਾਰ ਆਉਂਦੇ ਨੇ ਕਿ ਅਸੀਂ ਨੇ ਆਹ ਕਰਤਾ, ਉਹ ਕਰਤਾ। ਤੁਸੀਂ ਇਹ ਦੇਖ ਰਹੇ ਹੋ ਸਭ ਕੁਝ।